ਆਪਾਂ ਅਗਲੀ ਗੱਲ ਕਰੀਏ, ਪੰਜਾਬ ਦੀ ਸਰਕਾਰ ਨੇ ਮਤਲਬ ਕੇਂਦਰ ਦੇ ਪੈਟਰਨ ਦੇ ਉੱਤੇ ਪੰਜਾਬ ਦੇ ਮੁਲਾਜ਼ਮਾਂ ਦੇ ਉੱਤੇ ਸਕੇਲ ਲਾਗੂ ਕਰਤੇ, ਜਿਹੜੇ ਕਿ ਬਹੁਤ ਜ਼ਿਆਦਾ ਖਤਰਨਾਕ ਆ।
ਹਾਂ, ਬਿਲਕੁਲ ਸਹੀ।
ਮਤਲਬ ਪੰਜਾਬ ਤੋਂ ਬਾਹਰਲੇ ਸੂਬੇ ਕਦੇ ਇਹ ਉਦਾਹਰਨ ਦਿਆ ਕਰਦੇ ਸੀ ਵੀ ਪੰਜਾਬ ਦੇ ਸਕੇਲ ਸਾਨੂੰ ਦਿੱਤੇ ਜਾਣ, ਤੇ ਅੱਜ ਪੰਜਾਬ ਕਿੱਥੇ ਖੜਾ?
ਹਾਂ।
ਪੰਜਾਬ ਤਾਂ ਬਹੁਤ ਥੱਲੇ ਜਾ ਵੜਿਆ ਮੁਲਾਜ਼ਮਾਂ ਦੇ ਪੱਖ ਤੋਂ। ਔਰ ਇਦੋਂ ਵੀ ਵੱਡੀ ਗੱਲ, ਪੰਜਾਬ ਦੇ ਮੁਲਾਜ਼ਮ ਤੇ ਆਮ ਲੋਕ ਇਸ ਗੱਲ ਦੀ ਮੰਗ ਕਰਦੇ ਆ ਵੀ ਜਿਹੜੇ ਸਰਕਾਰੀ ਅਦਾਰੇ ਆ ਉਹਨਾਂ ਦਾ ਨਿੱਜੀਕਰਨ ਨਾ ਕੀਤਾ ਜਾਵੇ, ਬਈ ਉਹਨਾਂ ਨੂੰ ਪਬਲਿਕ ਜਨਤਕ ਸੈਕਟਰ ਦੇ ਵਿੱਚ ਹੀ ਰੱਖਿਆ ਜਾਵੇ। ਪਰ ਪੰਜਾਬ ਦੀ ਸਰਕਾਰ ਲੋਕਾਂ ਦੇ ਵਿਰੁੱਧ ਜਾ ਕੇ, ਜਾਣੀ ਦੀ ਉਹ ਇਹ ਕਹਿਣਾ ਚਾਹੁੰਦੇ ਆ ਵੀ ਤੁਸੀਂ ਜ਼ੋਰ ਲਾ ਲਓ ਜਿਹੜਾ ਕੋਈ ਲਾਉਣਾ, ਅਸੀਂ ਜਿਹੜੇ ਹੈਗੇ ਆ ਅਸੀਂ ਆਪਦੀਆਂ ਜਿਹੜੀਆਂ ਕਾਰਪੋਰੇਟਿਵ ਪੱਖੀ ਨੀਤੀਆਂ ਨੇ ਉਹਨਾਂ ਨੂੰ ਲਾਗੂ ਕਰਾਂਗੇ। ਉਸ ਗੱਲ ਦੇ ਉੱਤੇ ਸਰਕਾਰ ਅੜੀ ਚਾਈ ਵੀ ਆ। ਜਦੋਂ ਫਿਰ ਸਰਕਾਰ ਅੜੀ ਚਾਈ ਵੀ ਆ, ਵੋਟਾਂ ਲੈਣ ਵਾਸਤੇ ਤਾਂ ਸਰਕਾਰ ਨੂੰ ਲੋਕਾਂ 'ਚ ਹੀ ਆਉਣਾ ਪਊਗਾ। ਜੇ ਲੋਕਾਂ 'ਚ ਆਉਣਾ ਪਊਗਾ, ਫਿਰ ਲੋਕ ਲੁਧਿਆਣੇ ਦੇ ਪਲੇਟਫਾਰਮ ਦੇ ਉੱਤੇ ਜਦੋਂ ਅੱਜ ਲੁਧਿਆਣੇ ਦੇ ਵਿੱਚ ਚੋਣ ਹੋ ਰਹੀ ਆ, ਤਾਂ ਜਿਹੜੇ ਪੰਜਾਬ ਦੇ ਮੁਲਾਜ਼ਮ ਨੇ, ਪੈਨਸ਼ਨਰ ਨੇ, ਉਹ ਇਕੱਠੇ ਹੋ ਕੇ ਲੁਧਿਆਣੇ ਦੇ ਲੋਕਾਂ ਨੂੰ ਇਹ ਗੱਲ ਦੱਸਣ ਆਏ ਆ ਬਈ ਸਰਕਾਰ ਜਿਹੜੀ ਆ ਉਹ ਲੋਕਾਂ ਦੇ ਪੱਖ ਦੀ ਗੱਲ ਘੱਟ ਕਰਦੀ ਆ, ਕਾਰਪੋਰੇਟ ਅਦਾਰਿਆਂ ਦੀ ਪੱਖ ਦੀ ਗੱਲ ਵੱਧ ਕਰਦੀ ਆ। ਨਾ ਇਹ ਕਿਸਾਨਾਂ ਦੀ ਸੁਣਦੇ ਆ, ਨਾ ਇਹ ਮਜ਼ਦੂਰਾਂ ਦੀ ਸੁਣਦੇ ਆ, ਨਾ ਇਹ ਮੁਲਾਜ਼ਮਾਂ ਦੀ ਸੁਣਦੇ ਆ, ਨਾ ਕੱਚਿਆਂ ਦੀ ਸੁਣਦੇ ਆ, ਨਾ ਪੱਕਿਆਂ ਦੀ ਸੁਣਦੇ ਆ, ਨਾ ਮੁਹੱਲਾ ਕਲੀਨਿਕ ਵਾਲਿਆਂ ਦੀ, ਕਿਸੇ ਦੀ ਵੀ ਨਹੀਂ ਸੁਣਦੇ ਹੈਗੇ। ਵੀ ਜਾਣੀ ਫਿਰ ਇੱਥੇ ਕੀ ਆ, ਜਿਹਨੂੰ ਅਸੀਂ ਕਹਿੰਦੇ ਹੁੰਦੇ ਸੀ ਸੰਵਿਧਾਨ ਨੇ ਇੱਕ ਸਾਨੂੰ ਰਾਈਟ ਦਿੱਤਾ ਹੋਇਆ ਵੀ ਆਪਦੀ ਗੱਲ ਕਹਿਣ ਦਾ, ਉਸ ਰਾਈਟ ਦੀ ਵਰਤੋਂ ਕਰਨ ਵਾਸਤੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਇੱਥੇ ਇਕੱਠੇ ਹੋ ਕੇ ਆਏ ਆ ਤੇ ਲੋਕਾਂ ਨੂੰ ਦੱਸਣ ਆਏ ਆ ਵੀ ਜਿਹੜੀ ਆ ਪੰਜਾਬ ਦੀ ਸਰਕਾਰ ਆ, ਇਹ ਸਰਕਾਰ ਜਿਹੜੀ ਆ ਲੋਕ ਹਿਤੈਸ਼ੀ ਨਹੀਂ ਹੈ, ਇਹ ਮੁਲਾਜ਼ਮਾਂ ਦੇ ਮਸਲੇ ਹੱਲ ਨਹੀਂ ਕਰਨੀ ਚਾਹੁੰਦੀ, ਇਹ ਪੈਨਸ਼ਨਰਾਂ ਦੇ ਮਸਲੇ ਹੱਲ ਨਹੀਂ ਕਰਨੇ ਚਾਹੁੰਦੀ, ਜਿਹਦਾ ਕਰਕੇ ਇਹਨਾਂ ਦੇ ਵਿੱਚ ਗੁੱਸਾ, ਉਸ ਗੁੱਸੇ ਨੂੰ ਉਸ ਗੁੱਸੇ ਦਾ ਪ੍ਰਗਟਾਵਾ।
ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਡੀਏ ਪਚਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਡੀਏ ਬਿਆਲੀ ਪਰਸੈਂਟ ਤੋਂ ਵਧਾ ਕੇ ਪਚਵੰਜਾ ਪਰਸੈਂਟ ਕੀਤਾ ਜਾਵੇ, ਤੇਰਾਂ ਪਰਸੈਂਟ ਵਾਧਾ ਕੀਤਾ ਜਾਵੇ। ਸਾਢੇ ਪੰਜ ਸਾਲ ਦਾ ਪੇ ਕਮਿਸ਼ਨ ਦਾ ਏਰੀਅਰ ਰਹਿੰਦਾ, ਲਗਭਗ ਅਠਾਰਾਂ ਹਜ਼ਾਰ ਕਰੋੜ ਰੁਪਇਆ ਬਣਦਾ ਹੈ, ਪਰ ਮਾਨ ਸਰਕਾਰ ਚੁੱਪ ਆ ਜੀ। ਕੁਝ ਜੋ ਰਿਟਾਇਰਮੈਂਟ ਸਾਥੀਆਂ ਨੂੰ ਏਰੀਅਰ ਦਿੱਤਾ ਹੈ, ਜੋ ਰੈਗੂਲਰ ਮੁਲਾਜ਼ਮ ਆ ਉਹਨਾਂ ਦਾ ਏਰੀਅਰ ਹੈ ਜੋ ਛੱਬੀ ਅਪ੍ਰੈਲ ਤੋਂ ਸ਼ੁਰੂ ਕਰਨਾ। ਅਸੀਂ ਮੰਗ ਕਰਦੇ ਹਾਂ ਵੀ ਰੈਗੂਲਰ ਮੁਲਾਜ਼ਮਾਂ ਦਾ ਏਰੀਅਰ ਵੀ ਤਿੰਨ ਕਿਸ਼ਤਾਂ ਵਿੱਚ ਦਿੱਤਾ ਜਾਵੇ ਹਰ ਹਾਲਤ ਦੇ ਵਿੱਚ। ਦੂਜੇ ਪਾਸੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਆ ਜੇ, ਉਹਨਾਂ ਨੂੰ ਛੇਵਾਂ ਪੇ ਕਮਿਸ਼ਨ ਹਰ ਹਾਲਤ ਵਿੱਚ ਲਾਗੂ ਕੀਤਾ ਜਾਵੇ। ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਭਰੀਆਂ ਜਾਣ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਜੋ ਕੱਚੇ ਮੁਲਾਜ਼ਮ ਆ ਮੈਂ ਉਹਨਾਂ ਨੂੰ ਪੱਕਾ ਕਰੂੰਗਾ, ਉਹਨਾਂ ਅੱਗੇ ਕੱਚਾ ਸ਼ਬਦ ਕੱਟੂੰਗਾ। ਲਗਭਗ ਸਵਾ ਤਿੰਨ ਸਾਲ ਉੱਪਰ ਦਾ ਸਮਾਂ ਹੋ ਚੁੱਕਿਆ ਹੈ। ਰੋਪੜ ਥਰਮਲ ਪਲਾਂਟ ਦੇ ਵਿੱਚ, ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਵਿੱਚ ਠੇਕੇਦਾਰਾਂ ਕੋਲ ਬਹੁਤ ਹੀ ਘੱਟ ਤਨਖਾਹਾਂ ਦੇ ਕੰਮ ਕੰਮ ਕਰਦੇ ਆ, ਪਰ ਉਹਨਾਂ ਕੰਮਾਂ ਵਿੱਚੋਂ ਇੱਕ ਵੀ ਕੰਮ ਪੱਕਾ ਨਹੀਂ ਕੀਤਾ ਗਿਆ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜੋ ਸਾਂਝਾ ਫਰੰਟ ਬਣਿਆ ਹੋਇਆ ਜਾਂ ਕੱਚੇ।